ਹੱਥ ਦੇ ਵਿੱਚ ਚੂੜਾ ਪਾਈ ਖੜੀ ਇਹ ਮਹਿਲਾ ਤੇ ਨਾਲ ਖੜਾ ਉਸਦਾ ਪਤੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਬਚੇ ਨੇ। ਇੱਕ ਹਾਦਸੇ ਨੇ ਦੋਹਾਂ ਦੀ ਜਾਨ ਲੈ ਲਈ ਹੈ। ਮੰਦਭਾਗੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇਸ ਪਤੀ ਪਤਨੀ ਦਾ ਦਰਦਨਾਕ ਹਸ਼ਰ ਹੋਇਆ ਹੈ। ਸਰੀਰ ਦੇ ਪੁਰਜੇ-ਪੁਰਜੇ ਸੜਕ ਤੇ ਖਿੱਲਰ ਚੁੱਕੇ ਨੇ। ਜੀ ਹਾਂ, ਇਹ ਤਸਵੀਰਾਂ ਫਰੀਦਕੋਟ ਫਿਰੋਜ਼ਪੁਰ ਰੋਡ ਤੋਂ ਸਾਹਮਣੇ ਆਈਆਂ ਨੇ। ਮੋਟਰਸਾਈਕਲ ਤੇ ਬੈਠ ਕੇ ਇਹ ਪਤੀ ਪਤਨੀ ਆਪਣੀ ਮੰਜ਼ਿਲ ਦੇ ਵੱਲ ਜਾ ਰਹੇ ਹੁੰਦੇ ਨੇ, ਪਰ ਨਹੀਂ ਸੀ ਪਤਾ ਕਿ ਅੱਗਿਓਂ ਗੱਡੀ ਆਏਗੀ ਤੇ ਘਰ ਹੀ ਉਜਾੜ ਕੇ ਰੱਖ ਦੇਵੇਗੀ। ਇਸ ਨੂੰ ਲਾਪਰਵਾਹੀ ਕਹਿ ਲਈਏ ਜਾਂ ਫਿਰ ਜਲਦਬਾਜ਼ੀ, ਇਨਸਾਨ ਦਾ ਹਮੇਸ਼ਾ ਨੁਕਸਾਨ ਹੀ ਕਰਵਾ ਦਿੰਦੀ ਹੈ। ਤੇ ਇੱਕ ਹੋਰ ਘਰ ਉਜੜਿਆ ਹੈ, ਜਿਸ ਪਰਿਵਾਰ ਤੇ ਅੱਜ ਦੁੱਖਾਂ ਦਾ ਮਾਤਮ ਛਾ ਗਿਆ। ਗੱਡੀ ਤੇ ਮੋਟਰਸਾਈਕਲ ਦੀ ਇਹ ਭਿਆਨਕ ਟੱਕਰ ਹੁੰਦੀ ਹੈ ਤਾਂ ਜਿਸ ਤੋਂ ਬਾਅਦ ਬੇਹੱਦ ਮੰਦਭਾਗੀਆਂ ਤਸਵੀਰਾਂ, ਰੌਂਗਟੇ ਖੜੇ ਕਰਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਦੁੱਖਾਂ ਦਾ ਮਾਤਮ ਉਸ ਪਰਿਵਾਰ ਤੇ ਹੈ ਜਿਸ ਨੂੰ ਸ਼ਾਇਦ ਉਹਨਾਂ ਮਾਪਿਆਂ ਤੇ ਹੈ ਕਦੇ ਵੀ ਇਹ ਹਾਦਸਾ ਜ਼ਿੰਦਗੀ ਭਰ ਨਹੀਂ ਭੁੱਲਣਾ, ਜਦੋਂ ਉਹਨਾਂ ਦੇ ਘਰ ਦੇ ਦੋ ਪਰਿਵਾਰਕ ਮੈਂਬਰ ਮਿੱਟੀ ਬਣ ਗਏ ਹੋਣ। ਦਰਅਸਲ ਇੱਕ ਜੋ ਪਤੀ ਜੋ ਮੋਟਰਸਾਈਕਲ ਚਲਾ ਰਿਹਾ ਸੀ, ਉਸ ਦੀ ਥਾਂ ਹੀ ਟੱਕਰ ਹੋਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੋ ਪਤਨੀ ਹੈ ਉਸ ਨੂੰ ਹਸਪਤਾਲ ਰੈਫਰ ਕਰ ਦਿੱਤਾ ਜਾਂਦਾ ਹੈ। ਹਾਲਤ ਕਾਫੀ ਨਾਜ਼ੁਕ ਹੁੰਦੀ ਹੈ ਤੇ ਉਹ ਵੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ, ਦਮ ਤੋੜ ਦਿੰਦੀ ਹੈ। ਤੇ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਦੇਖਣਾ ਹੋਏਗਾ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਹੱਥ ਦੇ ਵਿੱਚ ਚੂੜਾ ਪਾਈ ਖੜੀ ਇਹ ਮਹਿਲਾ ਤੇ ਨਾਲ ਖੜਾ ਉਸਦਾ ਪਤੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਬਚੇ ਨੇ। ਇੱਕ ਹਾਦਸੇ ਨੇ ਦੋਹਾਂ ਦੀ ਜਾਨ ਲੈ ਲਈ ਹੈ। ਮੰਦਭਾਗੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇਸ ਪਤੀ ਪਤਨੀ ਦਾ ਦਰਦਨਾਕ ਹਸ਼ਰ ਹੋਇਆ ਹੈ। ਸਰੀਰ ਦੇ ਪੁਰਜੇ-ਪੁਰਜੇ ਸੜਕ ਤੇ ਖਿੱਲਰ ਚੁੱਕੇ ਨੇ। ਜੀ ਹਾਂ, ਇਹ ਤਸਵੀਰਾਂ ਫਰੀਦਕੋਟ ਫਿਰੋਜ਼ਪੁਰ ਰੋਡ ਤੋਂ ਸਾਹਮਣੇ ਆਈਆਂ ਨੇ। ਮੋਟਰਸਾਈਕਲ ਤੇ ਬੈਠ ਕੇ ਇਹ ਪਤੀ ਪਤਨੀ ਆਪਣੀ ਮੰਜ਼ਿਲ ਦੇ ਵੱਲ ਜਾ ਰਹੇ ਹੁੰਦੇ ਨੇ, ਪਰ ਨਹੀਂ ਸੀ ਪਤਾ ਕਿ ਅੱਗਿਓਂ ਗੱਡੀ ਆਏਗੀ ਤੇ ਘਰ ਹੀ ਉਜਾੜ ਕੇ ਰੱਖ ਦੇਵੇਗੀ। ਇਸ ਨੂੰ ਲਾਪਰਵਾਹੀ ਕਹਿ ਲਈਏ ਜਾਂ ਫਿਰ ਜਲਦਬਾਜ਼ੀ, ਇਨਸਾਨ ਦਾ ਹਮੇਸ਼ਾ ਨੁਕਸਾਨ ਹੀ ਕਰਵਾ ਦਿੰਦੀ ਹੈ। ਤੇ ਇੱਕ ਹੋਰ ਘਰ ਉਜੜਿਆ ਹੈ, ਜਿਸ ਪਰਿਵਾਰ ਤੇ ਅੱਜ ਦੁੱਖਾਂ ਦਾ ਮਾਤਮ ਛਾ ਗਿਆ। ਗੱਡੀ ਤੇ ਮੋਟਰਸਾਈਕਲ ਦੀ ਇਹ ਭਿਆਨਕ ਟੱਕਰ ਹੁੰਦੀ ਹੈ ਤਾਂ ਜਿਸ ਤੋਂ ਬਾਅਦ ਬੇਹੱਦ ਮੰਦਭਾਗੀਆਂ ਤਸਵੀਰਾਂ, ਰੌਂਗਟੇ ਖੜੇ ਕਰਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਦੁੱਖਾਂ ਦਾ ਮਾਤਮ ਉਸ ਪਰਿਵਾਰ ਤੇ ਹੈ ਜਿਸ ਨੂੰ ਸ਼ਾਇਦ ਉਹਨਾਂ ਮਾਪਿਆਂ ਤੇ ਹੈ ਕਦੇ ਵੀ ਇਹ ਹਾਦਸਾ ਜ਼ਿੰਦਗੀ ਭਰ ਨਹੀਂ ਭੁੱਲਣਾ, ਜਦੋਂ ਉਹਨਾਂ ਦੇ ਘਰ ਦੇ ਦੋ ਪਰਿਵਾਰਕ ਮੈਂਬਰ ਮਿੱਟੀ ਬਣ ਗਏ ਹੋਣ। ਦਰਅਸਲ ਇੱਕ ਜੋ ਪਤੀ ਜੋ ਮੋਟਰਸਾਈਕਲ ਚਲਾ ਰਿਹਾ ਸੀ, ਉਸ ਦੀ ਥਾਂ ਹੀ ਟੱਕਰ ਹੋਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੋ ਪਤਨੀ ਹੈ ਉਸ ਨੂੰ ਹਸਪਤਾਲ ਰੈਫਰ ਕਰ ਦਿੱਤਾ ਜਾਂਦਾ ਹੈ। ਹਾਲਤ ਕਾਫੀ ਨਾਜ਼ੁਕ ਹੁੰਦੀ ਹੈ ਤੇ ਉਹ ਵੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ, ਦਮ ਤੋੜ ਦਿੰਦੀ ਹੈ। ਤੇ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਦੇਖਣਾ ਹੋਏਗਾ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ।